ਇੱਕ ਨਾ ਭੈਣ ਡਾਕਟਰ ਆ, ਉਹਨਾਂ ਦੀ ਮੈਂ ਇੰਟਰਵਿਊ ਸੁਣੀ ਸੀ, ਵਾਹਵਾ ਟਾਈਮ ਪਹਿਲਾਂ ਦੀ ਗੱਲ ਹੈ। ਉਹ ਕਹਿੰਦੇ ਮੇਰੇ ਕੋਲ ਇੱਕ ਭਈਆ ਆਇਆ ਤੇ ਨਾਲ ਉਹਦੀ ਵਾਈਫ ਆਈ।
ਜੀ। ਹੂੰ। ਹੂੰ।
ਉਹ ਘੱਟੋ ਘੱਟ ਮਤਲਬ ਚਾਲੀ ਪੰਜਾਹ ਸਾਲ ਦੇ ਨੇੜੇ ਸੀ ਤੇ ਉਹ ਵਾਈਫ ਪ੍ਰੈਗਨੈਂਟ ਸੀਗੀ।
ਹੂੰ।
ਤੇ ਉਹਨਾਂ ਨੇ ਉਹਨੂੰ ਪੁੱਛਿਆ ਭਈਏ ਨੂੰ ਵੀ ਤੇਰਾ ਕਿੰਨਵਾਂ ਬੱਚਾ, ਵੀ ਚਾਲੀ ਪੰਜਾਹ ਸਾਲ ਦੇ ਨੇੜੇ ਇਹ ਤੁਹਾਡੀ ਵਾਈਫ ਹੋ ਗਈ ਹੈ ਤੇ ਕਿੰਨੇ ਬੱਚੇ ਆ, ਤੇ ਤੁਸੀਂ ਮਤਲਬ ਇੰਨੀ ਲੇਟ ਕਿਉਂ ਇਹ ਚਾਂਸ ਲੈ ਰਹੇ ਹੋ?
ਹੂੰ। ਹੂੰ।
ਉਹ ਕਹਿੰਦਾ ਮੇਰੇ ਆਲਰੇਡੀ ਸੱਤ ਜਵਾਕ ਹੈਗੇ ਆ, ਅੱਠਵਾਂ ਜਵਾਕ ਜੰਮ ਰਿਹਾ ਮੈਂ।
ਹੂੰ। ਹੂੰ।
ਤੇ ਡਾਕਟਰ ਨੇ ਪੁੱਛਿਆ ਵੀ ਅੱਠਵਾਂ ਜਵਾਕ ਹੁਣ ਕੀ ਚੱਕਰ ਕੀ ਹੈ ਜਾਂ ਕੀ ਚੱਲ ਰਿਹਾ ਤੇਰੇ ਮਨ 'ਚ? ਉਹ ਕਹਿੰਦਾ ਵੀ ਦੇਖੋ, ਪੰਜਾਬ 'ਚ ਜਿਹੜਾ ਆਉਣ ਵਾਲਾ ਟਾਈਮ ਹੈ ਉਹ ਸਾਡਾ, ਕਿਉਂਕਿ ਜਿਹੜੇ ਬੰਦੇ ਹੈਗੇ ਆ ਇੱਥੋਂ ਵਾਲੇ, ਉਹ ਜਾਂ ਤਾਂ ਮੁੰਡੇ ਹੈਗੇ ਆ ਚਿੱਟੇ 'ਚ ਜਾਂ ਹੋਰ ਡਰੱਗ 'ਚ, ਟੀਕਿਆਂ 'ਚ, ਹਨਾ, ਉਹ ਉਹਨਾਂ 'ਚ ਜਿਹੜੀ ਬੱਚਾ ਕਰਨ ਪੈਦਾ ਕਰਨ ਦੀ ਪਾਵਰ ਉਹ ਘੱਟ ਚੁੱਕੀ ਹੈ।
ਹੂੰ। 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 ਹਾਂ। ਹੂੰ। ਬਿਲਕੁਲ ਸਹੀ ਹੈ।
ਤੇ ਜਿਹੜੇ ਬਾਕੀ ਬਚਦੇ, ਜਿਵੇਂ ਕਹਿੰਦੇ ਨੇ ਦਸ ਵੀਹ ਪਰਸੈਂਟ ਹਿੱਸਾ, ਉਹ ਬਾਹਰ ਜਾ ਰਿਹਾ।
ਹੂੰ। ਹੂੰ।